ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਸੀ ਜੀ ਤੇ ਬਸ ਮੈਂ ਉੱਠ ਚੁੱਕੀ ਸੀ ਤੇ ਇੱਥੇ ਬਸ ਹੈ ਨਾ ਥੋੜ੍ਹਾ ਥੋੜ੍ਹਾ ਹਨੇਰਾ ਸੀ ਤੇ ਬੱਚੇ ਵੀ ਉੱਠ ਗਏ ਸੀ। ਬਸ ਚਾਹ ਪਾਣੀ ਅਸੀਂ ਪੀ ਲਿਆ ਸੀ ਤੇ ਰਿਸ਼ੂ ਚੱਲਿਆ ਸੀ ਨਹਾਉਣ ਤੇ ਬਸ ਸੁਨੇਹਾ ਉੱਠ ਗਈ ਸੀ, ਮੈਂ ਵੀ, ਤੇ ਬਸ ਹੁਣ ਸ਼ੁਰੂ ਕਰ ਦਾਂਗੇ ਆਪਾਂ ਘਰ ਦੇ ਕੰਮ ਕਾਰ ਜਿਹੜੇ ਡੇਲੀ ਰੂਟੀਨ ਦੇ ਹੁੰਦੇ ਆ। ਤੇ ਇੱਥੇ ਆਟਾ ਵਗੈਰਾ ਮੈਂ ਬਾਹਰ ਕੱਢ ਕੇ ਰੱਖਤਾ ਸੀ ਤੇ ਇੱਥੇ ਚਾਹ ਵਾਲਾ ਟੋਪੀਆ ਪਿਆ ਸੀ। ਚਾਹ ਵਗੈਰਾ ਪੀ ਕੇ ਬਸ ਅਸੀਂ ਹੋ ਗਏ ਸੀ ਕੰਮ ਕਰਨ ਲਈ ਰੈਡੀ। ਤੇ ਮੈਂ ਲੱਗ ਗਈ ਸੀ ਇੱਥੇ ਝਾੜੂ ਲਾਉਣ ਤੇ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਸੀ ਤੇ ਦਿਨ ਚੜ੍ਹਦਾ ਹੁੰਦਾ ਸੀ ਬਸ ਹੈ ਨਾ। ਤੇ ਬਸ ਫਿਰ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀ ਵਿਹੜੇ 'ਚ ਤੇ ਮੈਂ ਇੱਥੋਂ ਤਾਂ ਲੱਗ ਗਈ ਸੀ, ਮੈਂ ਕਿਹਾ ਚੱਲ ਪਿੱਛੇ ਵੀ ਕਮਰਿਆਂ ਦੇ ਮੂਹਰੇ ਹੈ ਨਾ, ਉੱਥੇ ਤਾਂ ਸੁਨੇਹਾ ਲਾ ਲਊਗੀ ਅੰਦਰ ਲਾ ਕੇ ਝਾੜੂ ਤੇ ਇੱਥੇ ਮੈਂ ਲਾ ਦਿੰਦੀ ਹਾਂ। ਤੇ ਇੱਥੇ ਮੈਂ ਨਾ ਥੋੜ੍ਹਾ ਜਿਹਾ ਸਾਹ ਲੈ ਲੈ ਕੇ ਝਾੜੂ ਲਾ ਰਹੀ ਸੀ ਕਿਉਂਕਿ ਨਾ ਢੂਹੀ ਦੁਖਣ ਲੱਗ ਜਾਂਦੀ, ਇੱਕ ਬੋਕਰ ਛੋਟੀ ਆ ਤੇ ਝਾੜੂ ਲੱਗਦਾ ਨਹੀਂ ਹੈ ਨਾ, ਤੇ ਲੈ ਕੇ ਆਉਣੀ ਆ ਝਾੜੂ ਤੇ ਬੋਕਰ ਤੇ ਬਸ ਟਾਈਮ ਜਿਹਾ ਨਹੀਂ ਲੱਗਦਾ ਹੈਗਾ। ਤੇ ਮੈਂ ਕਿਹਾ ਚੱਲ ਵੀ ਸ਼ਹਿਰ ਗੇੜਾ ਵੱਜੂਗਾ ਵੀ ਆਪਾਂ ਕੱਪੜੇ ਲੈ ਕੇ ਆਉਣੇ ਆ ਕਰਵੇ ਵਾਸਤੇ ਤੇ ਕਰਵਾ ਚੌਥ ਆ ਰਿਹਾ ਇਸ ਕਰਕੇ, ਤੇ ਮੈਂ ਕਿਹਾ ਚੱਲ ਉੱਥੋਂ ਹੀ ਲੈ ਆਵਾਂਗੇ, ਬਸ ਇਸ ਵੇਟ ਦੇ ਵਿੱਚ ਹੈ ਨਾ ਲਿਆਏ ਨਹੀਂ ਹੈਗੇ ਫਿਰ। ਤੇ ਇੱਥੇ ਲੱਗ ਗਈ ਸੀ ਫਿਰ ਮੈਂ ਰੋਟੀ ਬਣਾਉਣ, ਸਵੇਰ ਦਾ ਨਾਸ਼ਤਾ। ਤੇ ਬਸ ਇੱਥੇ ਰਿਸ਼ੂ ਹੈ ਨਾ ਤਿਆਰ ਹੋ ਕੇ ਆ ਗਿਆ ਸੀ। ਮੈਂ ਉਹਨੂੰ ਕਿਹਾ ਵੀ ਹੈ ਨਾ, ਕਹਿੰਦਾ ਰੋਟੀ ਵੀ, ਮੈਂ ਕਿਹਾ ਚੱਲ ਬਸ ਰੈਡੀ ਆ ਵੀ ਬਣਾਉਣ ਲੱਗੀ ਆ ਮੈਂ। ਤੇ ਮੈਂ ਬਾਹਰ ਵੀ ਹੈ ਨਾ ਦੇਖੀ ਜਾਂਦੀ ਸੀ, ਬਾਰੀ ਵਿੱਚ ਦੀ ਆਉਂਦਾ ਜਾਂਦਾ ਬੰਦੇ ਨੂੰ ਦਿਖ ਜਾਂਦਾ ਕੁਛ ਨਾ ਕੁਛ। ਤੇ ਬਸ ਫਿਰ ਮੈਂ ਹੈ ਨਾ ਤਾਂ ਕਰਕੇ ਇੱਥੇ ਰੋਟੀ ਬਣਾਈ ਜਾਂਦੀ ਸੀ ਤੇ ਰਿਸ਼ੂ ਵਾਸਤੇ ਮੈਂ ਫਟਾਫਟ ਰੋਟੀ ਤਿਆਰ ਕਰ ਦੂੰਗੀ ਨਾਸ਼ਤਾ, ਤੇ ਬਸ ਫਿਰ ਉਹ ਆਪਦਾ ਨਾਸ਼ਤਾ ਕਰ ਲੂਗਾ। ਤੇ ਇੱਥੇ ਤੁਸੀਂ ਦੇਖ ਹੀ ਰਹੇ ਹੋ ਹੈ ਨਾ ਵੀ ਵੀਡੀਓ ਦੇ ਵਿੱਚ ਨਾ ਤੁਸੀਂ ਦੇਖਦੇ ਹੋਵੋਗੇ ਵੀ ਜਿਹੜੇ ਨਵੇਂ ਵੀਵਰਸ ਆ ਵੀ ਹੈ ਨਾ, ਜਿਨ੍ਹਾਂ ਨੂੰ ਪਤਾ ਨਹੀਂ ਵੀ ਇਹਦੇ ਡੈਡੀ ਨਜ਼ਰ ਨਹੀਂ ਆਉਂਦੇ, ਤੇ ਪੁਰਾਣੇ ਵੀਵਰਸ ਨੂੰ ਤਾਂ ਆਪਣੇ ਨੂੰ ਪਤਾ ਸੀ ਹੈ ਨਾ ਵੀ ਇਹਦੇ ਡੈਡੀ ਬਾਹਰ ਚਲੇ ਗਏ ਤੇ ਆਊਟ ਆਫ ਕੰਟਰੀ ਗਏ ਹੋਏ ਆ। ਤੇ ਬਸ ਹੈ ਨਾ, ਤੇ ਤਾਂ ਕਰਕੇ ਉਹ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਉਂਦੇ। ਤੇ ਉਹਨਾਂ ਨੂੰ 3 ਮਹੀਨੇ ਹੋ ਗਏ ਪੂਰੇ ਗਿਆਂ ਨੂੰ ਤੇ ਜੂਨ ਦੇ ਵਿੱਚ ਗਏ ਸੀ ਤੇ ਬਸ ਹੈ ਨਾ ਤਾਂ ਕਰਕੇ ਉਹ ਨਜ਼ਰ ਨਹੀਂ ਆਉਂਦੇ ਤੇ ਅਸੀਂ ਤਿੰਨੋਂ ਹੀ ਦੀਂਹਦੇ ਹਾਂ ਵੀਡੀਓ ਦੇ ਵਿੱਚ ਇਸ ਕਰਕੇ। ਤੇ ਜਿਹੜੇ ਨਵੇਂ ਵੀਵਰਸ ਆ ਉਹਨਾਂ ਨੂੰ ਨਹੀਂ ਪਤਾ ਸੀ, ਇਸ ਕਰਕੇ ਮੈਂ ਕਿਹਾ ਚੱਲ ਵੀ ਦੱਸ ਦੇਵਾਂ। ਤੇ ਪੁਰਾਣੇ ਵੀਵਰ ਸੀ ਜਿਹੜੇ ਆਪਣੇ, ਉਹਨਾਂ ਨੂੰ ਤਾਂ ਸਾਰੇ ਹੀ ਵੀ ਪਤਾ ਸੀ ਹੈ ਨਾ ਆਪਣੇ ਵੀ ਇਹਦੇ ਪਾਪਾ ਗਏ ਹੋਏ ਆ ਬਾਹਰ ਹੈ ਨਾ। ਤੇ ਬਸ ਇੱਥੇ ਰੈਡੀ ਕਰਤਾ ਮੈਂ ਨਾਸ਼ਤਾ, ਆਜੋ ਜੀ ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਚਟਨੀ ਥੋੜ੍ਹੀ ਸੀ ਬਸ ਹੈ ਨਾ। ਤੇ ਫਿਰ ਮੈਂ ਰਿਸ਼ੂ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਖਾ ਲਾ ਵੀ ਅਸੀਂ ਆਪੇ ਬਣਾ ਲਾਂਗੇ ਆਪਦੀ। ਤੇ ਬਸ ਰਿਸ਼ੂ ਫਿਰ ਆਪਦਾ ਹੈ ਨਾ ਖਾ ਕੇ ਤੇ ਸਕੂਲ ਨੂੰ ਚੱਲਿਆ ਸੀ। ਤੇ ਇੱਥੇ ਬਲੂੰਗੜਾ ਆਹ ਬੈਠਾ ਸੀ, ਰਾਤ ਵੀ ਇੱਥੇ ਫਿਰਦੇ ਰਹਿੰਦੇ ਆ, ਦੋ ਆ ਬਲੂੰਗੜੇ, ਇੱਕ ਬਿੱਲੀ ਆ। ਤੇ ਰਾਤ ਨਾ ਫਿਰ ਅਸੀਂ ਇਹਨਾਂ ਨੂੰ ਦੁੱਧ ਪਾਇਆ ਸੀ ਡੋਂਗੇ ਦੇ ਵਿੱਚ। ਮੈਂ ਕਿਹਾ ਚੱਲ ਹੈ ਨਾ ਵਿਚਾਰੇ ਭੁੱਖੇ ਹੁੰਦੇ ਆ ਵੀ ਕਿਤੋਂ ਰੋਟੀ ਪਾਣੀ ਮਿਲਦਾ ਕਿਤੋਂ ਨਹੀਂ ਹੈ ਨਾ, ਊਂ ਤਾਂ ਰੋਟੀ ਵੀ ਪਾ ਦਿੰਦੇ ਇਹਨਾਂ ਨੂੰ ਤੇ ਰੋਟੀ ਖਾ ਲੈਂਦੇ ਆ। ਤੇ ਫਿਰ ਦੁੱਧ ਪਾਤਾ ਸੀ, ਮੈਂ ਕਿਹਾ ਚੱਲ ਵੀ ਪੀ ਲੈਣਗੇ ਰਾਤ ਨੂੰ, ਫਿਰ ਦੁੱਧ ਪੀ ਕੇ ਜਾ ਵੜੇ ਸੀ। ਇੱਥੇ ਹੀ ਫਿਰਦੇ ਰਹਿੰਦੇ, ਕਦੇ ਕੰਧੋਲੀ ਕੋਲੇ ਬਹਿ ਗਏ, ਕਦੇ ਕਿੱਥੇ ਬਹਿ ਗਏ, ਇਸ ਕਰਕੇ। ਅਤੇ ਫਿਰ ਬਸ ਉੱਥੇ ਬੈਠਾ ਸੀ, ਝਾਕੀ ਜਾਂਦਾ ਸੀ। ਅਤੇ ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਦੇਖ ਲੈ ਉਹ ਬੈਠਾ। ਅਤੇ ਉਹ ਨਾ ਉਹਨੂੰ ਐਂ ਸੀ ਵੀ ਹੁਣ ਵੀ ਮੈਨੂੰ ਦੁੱਧ ਪਾਉਣਗੇ, ਤਾਂ ਕਰਕੇ ਆਇਆ ਸੀ। ਅਤੇ ਬਸ ਫਿਰ ਹੈ ਨਾ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਚੱਲ ਰੋਟੀ ਪਾ ਦੇ, ਵੀ ਰੋਟੀ ਬਣੀ ਸੀ, ਪਈਆਂ ਸੀ ਦੋ ਰੋਟੀਆਂ ਤਾਜ਼ੀਆਂ ਹੀ, ਮੈਂ ਕਿਹਾ ਚੱਲ ਪਾਇਆ ਵੀ ਖਾ ਲੈਣਗੇ। ਅਤੇ ਫਿਰ ਉਹ ਬਿੱਲੀ ਆਈ ਸੀ, ਬਿੱਲੀ ਨੇ ਹੈ ਨਾ ਬਸ ਰੋਟੀ ਲੈ ਕੇ ਚਲੀ ਗਈ ਸੀ। ਅਤੇ ਬਸ ਫਿਰ ਮੈਂ ਇੱਥੇ ਨਾਸ਼ਤਾ ਵਗੈਰਾ ਹੈ ਨਾ ਕਰ ਲਿਆ ਸੀ ਅਤੇ ਦੁੱਧ ਦੱਧ ਲੈ ਆਈ ਸੀ ਮੈਂ। ਦੁੱਧ ਲਿਆ ਕੇ ਫਿਰ ਮੈਂ ਨਾਸ਼ਤਾ ਕਰਕੇ ਅਤੇ ਬਸ ਫਿਰ ਮੈਂ ਇੱਥੇ ਭਾਂਡੇ ਲੱਗ ਗਈ ਸੀ ਮਾਂਜਣ, ਅਤੇ ਮੈਂ ਕਿਹਾ ਚੱਲ ਭਾਂਡੇ ਮੈਂ ਸਾਫ਼ ਕਰਦਾ। ਅਤੇ 10 ਤਰੀਕ ਦਾ ਕਰਵਾ ਚੌਥ ਆ ਰਿਹਾ, ਅਤੇ ਦੱਸਿਓ ਜੀ ਕਿਹਨੇ ਕਿਹਨੇ ਹੈ ਨਾ, ਕਿਹੜੀਆਂ ਭੈਣਾਂ ਨੇ ਤਿਆਰੀ ਕਰ ਲਈ ਕਰਵਾ ਚੌਥ ਦੀ, ਅਤੇ ਵੀ ਕਿਹਨੇ ਹੈ ਨਾ ਕੱਪੜੇ ਲੀੜਾ ਸਮਾ ਲਿਆ ਜਾਂ ਸਮਾਉਣ ਵਾਲਾ ਹੈਗਾ ਹਜੇ। ਅਤੇ ਮੇਰੀ ਤਾਂ ਹਜੇ ਕੋਈ ਤਿਆਰੀ ਨਹੀਂ ਹੈਗੀ, ਮੈਂ ਤਾਂ ਹਜੇ ਕੱਪੜਾ ਲੀੜਾ ਲੈ ਕੇ ਆਉਣਾ ਅਤੇ ਫਿਰ ਆਪ ਹੀ ਸਟਿਚ ਕਰੂੰਗੀ, ਦੇਖੂੰਗੀ ਜੇ ਤਾਂ ਹੈ ਨਾ ਜ਼ਿਆਦਾ ਭਾਰਾ ਹੋਇਆ ਤਾਂ ਫਿਰ ਬਾਹਰੋਂ ਹੀ ਕਰਾ ਲੂੰਗੀ, ਜੇ ਨਾ ਸਮਝ ਆਈ ਹੈ ਨਾ ਵੀ ਨਾ ਸੂਤ ਆਇਆ। ਅਤੇ ਜੇ ਸਟਿਚ ਕਰਨ ਵਾਲਾ ਹੋਇਆ ਵੀ ਮੇਰੇ ਸਟਿਚ ਕਰਨ ਜੋਗਾ ਹੋਇਆ ਵੀ ਫਿਰ ਮੈਂ ਆਪ ਹੀ ਕਰ ਲੂੰਗੀ ਕਟਿੰਗ ਕਰਕੇ। ਅਤੇ ਦੇਖਦੇ ਹਾਂ ਬਸ ਇੱਕ ਅੱਧੇ ਦਿਨ 'ਚ ਜਾਵਾਂਗੇ ਹੈ ਨਾ, ਅਤੇ ਫਿਰ ਲੈ ਕੇ ਆਵਾਂਗੇ। ਅਤੇ ਬਸ ਫਿਰ ਮੈਂ ਇੱਥੇ ਨਾ ਭਾਂਡੇ ਸਾਰੇ ਮੈਂ ਰੈਡੀ ਕਰ ਦੂੰਗੀ ਧੋ ਕੇ, ਅਤੇ ਪਹਿਲਾਂ ਧੋ ਧੋ ਕੇ ਇੱਕ ਸਾਈਡ ਕਰ ਲੂੰਗੀ, ਫਿਰ ਮਾਂਜ ਕੇ ਰੱਖ ਲੂੰਗੀ। ਅਤੇ ਹੈ ਨਾ ਹੁਣ ਕਰਵਾ ਚੌਥ ਦੀ ਬਸ ਤਿਆਰੀ 'ਤੇ ਲੱਗੀਆਂ ਭੈਣਾਂ, ਕੁਛ ਹੈ ਨਾ ਸਾਫ਼ ਸਫਾਈ 'ਤੇ ਲੱਗੀਆਂ ਹੋਣਗੀਆਂ ਵੀ ਘਰ ਦੇ ਹੈ ਨਾ ਕੰਮ ਕਾਰ, ਦੀਵਾਲੀ ਦੀਆਂ ਸਾਫ਼ ਸਫਾਈਆਂ ਸ਼ੁਰੂ ਕਰਤੀਆਂ ਹੋਣਗੀਆਂ ਕਈ ਭੈਣਾਂ ਨੇ, ਅਤੇ ਕਈਆਂ ਨੇ ਕਰਨੀ ਹੋਊਗੀ ਮੇਰੇ ਵਾਂਗੂ। ਮੈਂ ਤਾਂ ਪਹਿਲਾਂ ਸੋਚਦੀ ਸੀ ਵੀ ਚੱਲ ਕਰ ਲਾਂਗੇ, ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਨਹੀਂ, ਕਰਵਾ ਚੌਥ ਲੰਘੇ ਤੋਂ ਹੀ ਕਰਾਂਗੇ। ਅਤੇ ਮੈਂ ਕਿਹਾ ਨਾ ਵੀ ਇੱਕ ਤਾਂ ਮੈਂ ਸੂਟ ਸਟਿਚ ਕਰਨਾ ਲਿਆ ਕੇ, ਇੱਕ ਮੈਂ ਦਵਾਈ ਲੈ ਕੇ ਆਉਣੀ ਆ ਵੀ, ਅਤੇ ਤਾਂ ਕਰਕੇ ਨਾ ਫਿਰ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਪਹਿਲਾਂ ਆਪਾਂ ਸੂਟ ਵਗੈਰਾ ਤਿਆਰ ਕਰ ਲਈਏ ਅਤੇ ਫਿਰ ਹੀ ਆਪਾਂ ਹੈ ਨਾ ਵੀ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰਾਂਗੇ। ਵੈਸੇ ਮੈਂ ਉਹ ਨਾਲ ਨਾਲ ਕਰੀ ਜਾਂਦੀ ਹਾਂ, ਜਿਵੇਂ ਮੈਨੂੰ ਥੋੜ੍ਹਾ ਥੋੜ੍ਹਾ ਕਰ ਲੈਂਦੀ ਹਾਂ ਮੈਂ ਥੋੜ੍ਹਾ ਜਿਹਾ ਕੰਮ ਵੀ ਜਿਹੜਾ ਮੈਨੂੰ ਸਹੀ ਲੱਗਦਾ ਵੀ ਚੱਲ ਵੀ ਕੋਈ ਕੱਪੜਾ ਲੀੜਾ ਧੋਣ ਵਾਲਾ ਜਾਂ ਕੋਈ ਹੈ ਨਾ ਮੰਜੇ ਵਗੈਰਾ ਮੈਂ ਧੋ ਲਏ ਸੀ, ਅਤੇ ਹੈ ਨਾ ਫਿਰ ਜਿਹੜੇ ਕੰਟੇਨਰ ਵਗੈਰਾ ਸੀ ਥੋੜ੍ਹੇ ਮੋਟੇ, ਜਿੰਨਾਂ 'ਚ ਆਪਣਾ ਸਮਾਨ ਮੇਕਅਪ ਦਾ ਪਿਆ ਸੀ ਜਾਂ ਚੂੜੀਆਂ ਵਗੈਰਾ, ਉਹ ਮੈਂ ਕੱਢ ਕੇ ਸਾਫ਼ ਕਰ ਲਏ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀਡੀਓ। ਅਤੇ ਵੈਸੇ ਆਈਂ ਹੈ ਨਾ ਥੋੜ੍ਹਾ ਥੋੜ੍ਹਾ ਕੰਮ ਮੈਂ ਕਿਹਾ ਚੱਲ ਕਰ ਲੈਂਦੇ ਹਾਂ ਵੀ ਹਜੇ ਜ਼ਿਆਦਾ ਨਹੀਂ ਖਿਲਾਰਾ ਪਾਉਂਦੇ। ਅਤੇ ਮੈਂ ਵੀ ਹੈ ਨਾ ਜਦੋਂ ਕਰੂੰਗੀ ਸ਼ੁਰੂ ਫਿਰ ਇੱਕ ਇੱਕ ਰੂਮ ਹੀ ਕਰਾਂਗੇ ਆਪਾਂ, ਇਕੱਠਾ ਨਹੀਂ ਆਏ ਛੇੜਾ ਛੇੜਦੇ, ਕਿਉਂਕਿ ਇੱਕ ਤਾਂ ਥਕਾਵਟ ਹੋ ਜਾਂਦੀ ਹੈ, ਇੱਕ ਫਿਰ ਖਲਾਰਾ ਬਹੁਤ ਹੀ ਜ਼ਿਆਦਾ ਪੈ ਜਾਂਦਾ। ਅਤੇ ਫਿਰ ਚੱਕਣਾ ਖਲਾਰਾ ਤਾਂ ਚੱਲ ਪੈ ਜਾਂਦਾ, ਜਦੋਂ ਆਪਾਂ ਫਿਰ ਸਮੇਟਦੇ ਹਾਂ ਉਹਨੂੰ ਚੱਕਦੇ ਹਾਂ ਫਿਰ ਬਹੁਤ ਔਖਾ ਹੋ ਜਾਂਦਾ ਚੱਕਣਾ। ਅਤੇ ਜੇ ਆਪਾਂ ਹੈ ਨਾ ਆਪਾਂ ਨੂੰ ਵੀ ਸਮਾਨ ਪਿਆ ਤਾਂ ਥੋੜ੍ਹਾ ਜਿਹਾ ਲੱਗਦਾ ਹੁੰਦਾ ਰੂਮ ਦੇ ਵਿੱਚ, ਜਦੋਂ ਆਪਾਂ ਫਿਰ ਬਾਹਰ ਕੱਢ ਲੈਂਦੇ ਹਾਂ ਉਦੋਂ ਬਹੁਤ ਹੀ ਜ਼ਿਆਦਾ ਖਲਾਰਾ ਪੈ ਜਾਂਦਾ। ਉਦੋਂ ਐਂ ਨਹੀਂ ਫਿਰ ਸਮਝ ਆਉਂਦਾ ਵੀ ਹੈ ਨਾ ਵੀ ਕਿੱਥੋਂ ਆਪਾਂ ਸ਼ੁਰੂ ਕਰੀਏ, ਕਿੱਥੋਂ ਨਹੀਂ, ਕਿਵੇਂ ਸਮਾਨ ਚੱਕੀਏ, ਕਿੱਥੋਂ ਵੀ ਰੱਖੀਏ।
ਤੇ ਬਸ ਹੈ ਨਾ ਫਿਰ ਮੈਂ ਭਾਂਡੇ ਸਾਰੇ ਸਾਫ਼ ਕਰ ਲਏ ਸੀ ਅਤੇ ਇੱਧਰ ਮੈਂ ਟੋਪੇ 'ਚ ਦੁੱਧ ਕੱਢਣ ਲੱਗ ਗਈ ਸੀ। ਇਹਨੂੰ ਮਾਂਜ ਕੇ ਪਹਿਲਾਂ ਮੈਂ ਮਾਂਜਿਆ, ਫਿਰ ਮੈਂ ਕਿਹਾ ਚੱਲ ਦੁੱਧ ਕੱਢਦਾ ਵੀ ਫਿਰ ਇਹ ਵੀ ਮਾਂਜੇ ਜਾਣਗੇ ਭਾਂਡੇ, ਦੁੱਧ ਵਾਲਾ ਹੈ ਨਾ ਡੋਲੂ ਹੋ ਗਿਆ, ਹੋਰ ਤਵਾ ਵਗੈਰਾ ਸੀ। ਅਤੇ ਬਸ ਫਿਰ ਮੈਂ ਇਹਨੂੰ ਗਰਮ ਕਰਨ ਵਾਸਤੇ ਰੱਖ ਦੂੰਗੀ ਦੁੱਧ ਨੂੰ। ਅਤੇ ਇੱਧਰ ਫਿਰ ਮੈਂ ਨਾ ਹੈ ਨਾ ਉਹ ਫਰਿੱਜ ਛੱਡਣ ਲੱਗ ਗਈ ਸੀ। ਮੈਂ ਕਿਹਾ ਚੱਲ ਫਰਿੱਜ ਛੱਡਦਾ, ਅਤੇ ਬੰਦ ਸੀ ਹੈ ਨਾ, ਸੁਬਾਹ ਮੈਂ ਬੰਦ ਕਰ ਦਿੰਦੀ ਹੁੰਦੀ, ਰਾਤ ਨੂੰ ਛੱਡ ਦਿੰਦੇ ਆਪਾਂ, ਦਿਨੇ ਮਾੜੀ ਮੋਟੀ ਛੱਡ ਦਿੰਦੇ ਹਾਂ ਜਦੋਂ ਦੁੱਧ ਵਗੈਰਾ ਰੱਖਦੇ ਹਾਂ ਫਰਿੱਜ 'ਚ ਉਦੋਂ। ਅਤੇ ਰੋਟੀਆਂ ਪਈਆਂ ਸੀ, ਇਹ ਨਾ ਖੱਟਾ ਹੋ ਗਿਆ ਸੀ ਆਟਾ, ਸੁਨੇਹਾ ਨੇ ਮੈਨੂੰ ਦੱਸਿਆ ਨਹੀਂ ਵੀ ਰਾਤ ਦਾ ਆਟਾ ਪਿਆ ਅਤੇ ਕੱਲ੍ਹ ਰਾਤ ਨੂੰ ਅਤੇ ਵੀ ਸਵੇਰ ਦਾ ਪਿਆ। ਅਤੇ ਮੈਂ ਪੁੱਛਿਆ ਵੀ ਪਹਿਲਾਂ, ਕਹਿੰਦੀ ਹੈ ਨਹੀਂ ਸੀ, ਅਤੇ ਜਦੋਂ ਮੈਂ ਅੱਜ ਸਵੇਰੇ ਆਟਾ ਕੱਢਿਆ ਫਰਿੱਜ 'ਚ ਉਦੋਂ ਮੈਂ ਦੇਖਿਆ ਅਤੇ ਉਦੋਂ ਪਿਆ ਸੀ। ਫਿਰ ਮੈਂ ਬਾਹਰ ਕੱਢਿਆ ਅਤੇ ਖੱਟਾ ਜਿਹਾ ਹੋ ਗਿਆ ਸੀ, ਖਟਿਆਸ ਜਿਹੀ ਹੁੰਦੀ ਸੀ। ਫਿਰ ਮੈਂ ਕਿਹਾ ਚੱਲ ਵੀ ਗਊਸ਼ਾਲਾ ਦੇ ਵਿੱਚ ਪਾ ਆਵਾਂਗੇ ਰੋਟੀਆਂ ਹੈ ਨਾ, ਵਾਹਵਾ ਹੋਈਆਂ ਪਈਆਂ ਸੀ, ਵੀ ਮੰਦਰ ਜਾਵਾਂਗੇ ਫਿਰ ਉੱਥੇ ਵੀ ਗਊਸ਼ਾਲਾ ਬਣੀ ਹੈ ਮੰਦਰ ਦੇ ਵਿੱਚ ਹੀ, ਫਿਰ ਮੈਂ ਕਿਹਾ ਚੱਲ ਉੱਥੇ ਪਾ ਦਾਂਗੇ। ਅਤੇ ਫਿਰ ਮੈਂ ਬਾਹਰ ਰੱਖਤੀਆਂ ਸੀ, ਮੈਂ ਕਿਹਾ ਇੱਥੇ ਕੀੜੀਆਂ ਵਗੈਰਾ ਲੱਗ ਜਾਂਦੀਆਂ, ਵੀ ਚੱਲ ਜੇ ਬਿੱਲੀ ਵਗੈਰਾ ਲੈ ਗਈ ਤਾਂ ਠੀਕ ਹੈ, ਜੇ ਨਾ ਲੈ ਕੇ ਗਈ ਚੱਲ ਫਿਰ ਆਪਾਂ ਗਊਸ਼ਾਲਾ 'ਚ ਪਾ ਆਵਾਂਗੇ। ਅਤੇ ਉਦੋਂ ਬਾਅਦ ਫਿਰ ਬਸ ਮੈਂ ਇੱਥੇ ਸੈਲਫ ਵਗੈਰਾ ਸਾਫ਼ ਕਰੂੰਗੀ ਸਾਰੀ। ਅਤੇ ਗੈਸ ਆਪਾਂ ਸਾਬਣ ਦੇ ਨਾਲ ਸਾਫ਼ ਕਰਤਾ ਸੀ, ਸਕਰਬਰ ਨਾਲ ਚੰਗੀ ਤਰ੍ਹਾਂ। ਅਤੇ ਬਸ ਹੈ ਨਾ ਫਿਰ ਆਪਣਾ ਇਹ ਸਾਰਾ ਵੀ ਹੋ ਜਾਊਗਾ ਹੈ ਨਾ ਸੈੱਟ। ਅਤੇ ਅੱਜ ਫਿਰ ਮੈਂ ਹੈ ਨਾ ਉੱਥੇ ਜਾਣਾ ਸੀ ਹੋਸਪਿਟਲ ਆਪਣੇ ਪਿੰਡ ਵਾਲੇ 'ਚ, ਸਰਕਾਰੀ 'ਚ। ਇੱਕ ਤਾਂ ਮੈਂ ਸਕੈਨ ਦਿਖਾ ਕੇ ਆਉਣੀ ਸੀ ਹੈ ਨਾ, ਵੀ ਮੈਂ ਕਿਹਾ ਚੱਲ ਸਕੈਨ ਦਿਖਾ ਆਵਾਂਗੇ ਵੀ ਡਾਕਟਰਨੀ ਨੂੰ, ਵੀ ਜਿਹੜੀ ਪਹਿਲਾਂ ਵਾਲੀ ਪਿਛਲੀ ਰਿਪੋਰਟ ਹੈ ਉਹਦੇ ਵਿੱਚ ਅਤੇ ਹੁਣ ਵਾਲੀ 'ਚ ਵੀ ਕੀ ਕੋਈ ਫਰਕ ਲੱਗਦਾ, ਵੀ ਘਟੀ ਹੈ ਰਸੌਲੀ ਕਿ ਨਹੀਂ ਘਟੀ ਹੈ ਨਾ, ਵੀ ਆਪਾਂ ਫਿਰ ਐਵੇਂ ਦਵਾਈ ਖਾਈ ਜਾਈਏ, ਵੀ ਆਪਰੇਸ਼ਨ ਹੁਣੇ ਕਰਾਉਣਾ ਪੈਣਾ, ਵੀ ਕੋਈ ਹੈ ਨਾ ਦਿੱਕਤ ਦੀ ਗੱਲ ਤਾਂ ਨਹੀਂ। ਅਤੇ ਅਸੀਂ ਗਏ ਜਦੋਂ ਅਤੇ ਉੱਥੇ ਨਾ ਕਾਫੀ ਭੀੜ ਸੀ, 30-35 ਹੈ ਨਾ ਬੰਦੇ ਬੁੜੀਆਂ ਹੋਣਗੇ ਜਿਹੜੇ ਲਾਈਨ ਦੇ ਵਿੱਚ ਲੱਗੇ ਹੋਏ ਸੀ। ਅਤੇ ਫਿਰ ਮੈਨੂੰ ਸੁਨੇਹਾ ਕਹਿੰਦੀ ਇੰਨਾ ਟਾਈਮ ਕਿੱਥੇ ਹੈ ਨਾ ਆਪਾਂ ਬੈਠਾਂਗੇ, ਅਤੇ ਅਸੀਂ ਬਸ ਘਰੇ ਹੀ ਲੇਟ ਹੋ ਗਏ। ਅਤੇ ਵੀ ਮੈਂ ਆਹ ਭਾਂਡੇ ਵਗੈਰਾ ਸਾਫ਼ ਕਰਨ ਲੱਗ ਗਈ ਆਈ, ਅਤੇ ਇੱਕ ਵਾਰ ਜਦੋਂ ਦੁੱਧ ਲੈਣ ਗਈ, ਉਹ ਵੀ ਦੁੱਧ ਵਾਲੀ ਵੀ ਗੱਲਾਂ ਬਾਤਾਂ ਲੱਗ ਜਾਂਦੀ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ। ਅਤੇ ਫਿਰ ਮੈਂ ਇਹ ਕਹਿੰਦੀ ਨਹੀਂ ਵੀ ਆਪਾਂ ਫਿਰ ਕੱਲ੍ਹ ਨੂੰ ਆ ਜਾਂਗੇ, ਦੇਖ ਲਾਂਗੇ, ਵੀ ਰਹਿਣ ਦੇ। ਅਤੇ ਫਿਰ ਅਸੀਂ ਬਸ ਹੈ ਨਾ ਆਯੁਸ਼ਮਾਨ ਵਾਲਾ ਕਾਰਡ ਜਿਹੜਾ ਬਣਦਾ 5 ਲੱਖ ਵਾਲਾ, ਉਹ ਅਪਲਾਈ ਕਰਿਆ ਜਾਂਦਾ ਸੀ। ਫਿਰ ਮੈਂ ਕਿਹਾ ਚੱਲ ਇਹ ਅਪਲਾਈ ਕਰ ਜਾਂਦੇ ਹਾਂ। ਫਿਰ ਉਹ ਕਹਿੰਦੇ ਕੱਲ੍ਹ ਨੂੰ ਲੈ ਜਿਓ ਵੀ ਬਣ ਜੂਗਾ। ਅਤੇ ਮੈਂ ਕਿਹਾ ਚੱਲ ਠੀਕ ਹੈ। ਫਿਰ ਹੁਣ ਕੱਲ੍ਹ ਨੂੰ ਦੇਖਦੇ ਹਾਂ ਵੀ ਜੇ ਤਾਂ ਨਾ ਕੋਈ ਨਾ ਪ੍ਰੋਬਲਮ ਹੋਈ ਤਾਂ ਜਾਵਾਂਗੇ ਡਾਕਟਰਨੀ ਕੋਲ, ਨਹੀਂ ਤਾਂ ਫਿਰ ਸੁਨੇਹਾ ਕਹਿੰਦੇ ਸੀ ਜਿੱਥੋਂ ਆਪਾਂ ਦਵਾਈ ਖਾਂਦੇ ਵੀ ਉਹ ਉੱਥੇ ਡਾਕਟਰ ਨੂੰ ਦਿਖਾ ਲਾਂਗੇ ਸਕੈਨ, ਵੀ ਉਹਨਾਂ ਨੂੰ ਪੁੱਛ ਲਾਂਗੇ ਵੀ ਕਿਵੇਂ ਆ ਹੈ ਨਾ।
ਮੈਂ ਕਿਹਾ ਚੱਲ ਦੇਖ ਲਾਂਗੇ ਫਿਰ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਹੋ ਗਿਆ ਸੀ ਦੁਪਹਿਰ ਦਾ ਟਾਈਮ ਲੰਚ ਦਾ, ਅਤੇ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ। ਰੋਟੀ ਮੈਂ ਨਾ ਇਹ ਆਪਣੀ ਲਾਉਂਗੀ ਇਕੱਲੀ ਦੀ ਰੋਟੀ, ਬਸ ਤਿੰਨ ਰੋਟੀਆਂ ਲਾਉਂਗੀ। ਅਤੇ ਨਾ ਮੈਂ ਇੱਥੇ ਸੁਨੇਹਾ ਕਹਿੰਦੀ ਵੀ ਮੈਗੀ ਖਾਣੀ, ਮੈਗੀ ਲਿਆਂਦੀ ਪਈ ਸੀ, ਸੌਦੇ 'ਚ ਲਿਆਏ ਸੀ ਆਪਾਂ। ਅਤੇ ਮੈਂ ਕਿਹਾ ਚੱਲ ਵੀ ਫਿਰ ਮੈਂ ਇਹਨੂੰ ਕਿਹਾ ਸੀ ਆਲੂ ਪਿਆਜ਼ ਚੀਰ ਲਾ, ਅਤੇ ਇਹਨੇ ਚੀਰ ਲਏ ਸੀ। ਫਿਰ ਮੈਂ ਕਿਹਾ ਚੱਲ ਵੀ ਤੂੰ ਆਪਾਂ ਚੱਲ ਬਣਾ ਲੈਂਦੇ ਹਾਂ, ਵੀ ਇਹਨਾਂ ਨੂੰ ਦੋਨਾਂ ਨੂੰ ਬਣਾ ਦਿੰਦੇ ਵੀ ਮੈਂ ਤਾਂ ਬੰਦ ਆ। ਅਤੇ ਫਿਰ ਇਹ ਕਹਿੰਦੀ ਚੱਲ ਠੀਕ ਆ। ਅਤੇ ਫਿਰ ਇਹਨੇ ਆਲੂ ਪਿਆਜ਼ ਕੱਟ ਕੇ ਚੀਰ ਕੇ ਧੋ ਧੂ ਕੇ ਰੱਖਤੇ ਸੀ। ਫਿਰ ਮੈਂ ਇਹਨੂੰ ਪਹਿਲਾਂ ਮੈਨੂੰ ਐਂ ਹੋਇਆ ਵੀ ਰਿਸ਼ੂ ਨਾ ਲੇਟ ਆਊਗਾ, 2:30 ਵਜੇ ਆਊਗਾ, ਅਤੇ ਮੈਨੂੰ ਯਾਦ ਹੀ ਨਹੀਂ ਸੀ ਵੀ ਅੱਜ ਪੇਪਰ ਆ ਰਿਸ਼ੂ ਦਾ ਐਂਡ ਵਾਲਾ। ਅਤੇ ਫਿਰ ਮੈਨੂੰ ਉੱਥੇ ਵੈਨ ਦੀ ਆਵਾਜ਼ ਸੁਣੀ ਜਦੋਂ, ਅਤੇ ਮੈਂ ਕਿਹਾ ਵੀ ਰਿਸ਼ੂ ਤਾਂ ਸੱਚ ਆਉਣ ਵਾਲਾ, ਵੀ ਉਹਦਾ ਅਖੀਰਲਾ ਪੇਪਰ ਸੀ ਅੱਜ, ਤਾਂ ਜਲਦੀ ਆਊਗਾ 1 ਵਜੇ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਫਟਾਫਟ ਕਰ ਵੀ ਹੈ ਨਾ ਤੂੰ ਕੜਾਹੀ ਵਗੈਰਾ ਧੋ ਕੇ ਲਿਆ ਅਤੇ ਧਰ ਗੈਸ 'ਤੇ। ਅਤੇ ਕਹਿੰਦੀ ਹਾਂ, ਕਹਿੰਦੀ ਅੱਜ ਤਾਂ ਅਖੀਰਲਾ ਪੇਪਰ ਸੀ, ਕਹਿੰਦੀ ਆਉਣ ਵਾਲਾ ਤਾਂ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਫਟਾਫਟ ਤੂੰ ਚੱਲ ਆਪਦਾ ਤੜਕਾ ਲਾ, ਅਤੇ ਮੈਂ ਰੋਟੀ ਇੱਧਰ ਰੈਡੀ ਕਰਤੀ ਸੀ। ਅਤੇ ਬਸ ਫਿਰ ਇਹ ਲੱਗ ਗਈ ਸੀ ਹੈ ਨਾ, ਇੱਧਰ ਕੜਾਹੀ ਧਰ ਲਈ ਸੀ ਇਹਨੇ, ਅਤੇ ਬਸ ਤੇਲ ਵਗੈਰਾ ਮੈਂ ਪਾ ਦੂੰਗੀ। ਅਤੇ ਫਿਰ ਵਿੱਚੇ ਇਹ ਹੈ ਨਾ ਮੈਂ ਇੱਧਰ ਲੱਗ ਗਈ, ਵਿੱਚੇ ਰੋਟੀ ਰਾਟੀ ਦਾ ਐਂ ਘਮਸਾਨ ਜਿਹਾ ਪੈ ਗਿਆ। ਅਤੇ ਬਸ ਰਿਸ਼ੂ ਨੂੰ ਭੁੱਖ ਬਰਦਾਸ਼ਤ ਨਹੀਂ ਹੁੰਦੀ, ਉਹ ਤਾਂ ਆਉਂਦੇ ਕਹਿਣ ਲੱਗ ਜਾਂਦਾ ਵੀ ਭੁੱਖ ਲੱਗੀ ਆ, ਰੋਟੀ ਲਿਆਓ। ਅਤੇ ਫਿਰ ਬਸ ਸੁਨੇਹਾ ਨੂੰ ਮੈਂ ਕਿਹਾ ਤੂੰ ਮੈਗੀ ਵਗੈਰਾ ਕੱਢ ਲੈ ਥਾਲੀ ਦੇ ਵਿੱਚ ਕੱਟ ਕੇ ਇਹਨੂੰ ਪੈਕਟ ਨੂੰ, ਅਤੇ ਵੀ ਮੈਂ ਉਦੋਂ ਨੂੰ ਹੈ ਨਾ ਉਹ ਤੜਕਾ ਚੱਲ ਮੈਂ ਲਾ ਲੈਂਦੀ ਹਾਂ, ਵੀ ਤੇਲ ਵਗੈਰਾ ਪਾ ਦਿੰਦੀ ਹਾਂ। ਅਤੇ ਮੈਂ ਇਹਨੂੰ ਪੁੱਛੀ ਜਾਂਦੀ ਸੀ, ਮੈਂ ਕਿਹਾ ਕਿੰਨੇ ਹੈ ਨਾ ਵੀ ਉਹ ਆ ਵਿੱਚ ਇਹਦੇ 'ਚ ਪੈਕਟ, ਇਹ ਕਹਿੰਦੀ ਵੀ 3 6 ਆ ਹੈ ਨਾ। ਮੈਂ ਕਿਹਾ ਚੱਲ ਤਿੰਨ ਕੱਢ ਲਾ, ਅਤੇ ਵੀ ਤਿੰਨ ਪੈਕਟ ਉਹਦੇ ਕੱਢ ਲਾ ਹੈ ਨਾ, ਜਿਹੜੇ ਮਸਾਲੇ ਦੇ ਹੁੰਦੇ ਮੈਗੀ ਮਸਾਲੇ ਦੇ। ਅਤੇ ਮੈਂ ਕਿਹਾ ਵੀ ਬਸ ਫਿਰ ਬਾਕੀ 'ਤੇ ਰਬੜ ਚੜ੍ਹਾ ਕੇ ਅਤੇ ਲਿਫਾਫੇ ਦੇ ਵਿੱਚ ਪਾ ਕੇ ਰੱਖ ਦੇ। ਅਤੇ ਬਸ ਉੱਧਰ ਮੈਂ ਕੜਾਹੀ ਰੱਖਤੀ ਸੀ ਸੁਨੇਹਾ ਨੇ, ਅਤੇ ਫਿਰ ਮੈਂ ਇਹਦੇ ਵਿੱਚ ਤੇਲ ਪਾ ਦੂੰਗੀ ਥੋੜ੍ਹਾ ਜਿਹਾ। ਤੇਲ ਪਾ ਕੇ ਆਪਾਂ, ਅਤੇ ਮੇਰਾ ਨਾ ਤੇਲ ਬੋਤਲ 'ਚ ਕੱਢਣ ਵਾਲਾ ਬਸ ਮੈਂ ਕੈਨੀ ਨੂੰ ਹੀ ਚੱਕ ਲੈਂਦੀ ਹਾਂ ਐਂ ਹੈ ਨਾ, ਅਤੇ ਬਸ ਘੋਲ ਹੋ ਜਾਂਦੀ ਹੈ ਪਾਉਣ ਦੀ ਤੇਲ ਉਹਦੇ 'ਚ ਬੋਤਲ ਦੇ ਵਿੱਚ ਛੋਟੀ 'ਚ। ਅਤੇ ਬਸ ਫਿਰ ਮੈਂ ਇੱਧਰ ਤੇਲ ਪਾਤਾ ਸੀ, ਮੈਂ ਕਿਹਾ ਚੱਲ ਇੰਨੇ ਗਰਮ ਹੁੰਦਾ, ਫਿਰ ਮੈਂ ਉਹਦੇ ਰੋਟੀਆਂ ਤਿਆਰ ਕਰ ਲਈਆਂ ਸੀ ਫਟਾਫਟ। ਅਤੇ ਬਸ ਫਿਰ ਮੈਂ ਇੱਥੋਂ ਖਲਾਰਾ ਜਿਹਾ ਚੱਕ ਦੂੰਗੀ ਸਾਰਾ ਸਮਾਨ, ਚੱਕ ਕੇ ਫਿਰ ਇੱਧਰਲੇ ਗੈਸ 'ਤੇ ਰੱਖਤੀ ਸੀ ਕੜਾਹੀ। ਮੈਂ ਕਿਹਾ ਚੱਲ ਫਿਰ ਮੈਂ ਸੁਨੇਹਾ ਨੂੰ ਕਿਹਾ ਪਿਆਜ਼ ਵਗੈਰਾ ਪਾ ਦੇ, ਅਤੇ ਇਹਨੇ ਪਾਤੇ ਸੀ। ਅਤੇ ਬਸ ਹੁਣ ਤੜਕਾ ਲਾ ਦਾਂਗੇ ਇਹਨੂੰ। ਅਤੇ ਮੈਂ ਇੱਥੋਂ ਖਲਾਰਾ ਜਿਹਾ ਚੱਕੀ ਜਾਂਦੀ ਸੀ, ਮੈਂ ਕਿਹਾ ਚੱਲ ਆਟਾ ਵਗੈਰਾ ਮੈਂ ਚੱਕ ਦਿੰਦੀ ਹਾਂ ਅਤੇ ਤੂੰ ਪਾ ਲਾ। ਅਤੇ ਮੈਂ ਇਹਨੂੰ ਦੱਸੀ ਜਾਂਦੀ ਸੀ, ਮੈਂ ਕਿਹਾ ਵੀ ਕਰਿਆ ਕਰ ਤੂੰ ਕੰਮ, ਅਤੇ ਬਸ ਐਂ ਇਹ ਐਂ ਬਣੀ ਰਹਿੰਦੀ ਹੈ ਬਸ ਵੀ ਮੈਂ ਕਰਾਂ ਨਾ ਹੈ ਨਾ। ਮੈਂ ਕਿਹਾ ਵੀ ਕਰਿਆ ਕਰ, ਤੜਕਾ ਤੁੜਕਾ ਲਾਉਣਾ ਸਿੱਖਿਆ ਕਰ, ਊਂ ਤਾਂ ਬਣਾ ਲੈਂਦੀ, ਬਸ ਇਹਨੂੰ ਲੂਣ ਮਿਰਚ ਅਤੇ ਪਾਣੀ ਦਾ ਨਹੀਂ ਪਤਾ ਲੱਗਦਾ ਵੀ ਕਿੰਨੀ ਕੁ ਤਰੀ ਵਗੈਰਾ ਰੱਖਣੀ। ਮੈਂ ਕਿਹਾ ਤੂੰ ਤੜਕਾ ਤੁੜਕਾ ਲਾ ਕੇ ਦੇਖਿਆ ਕਰ, ਵੀ ਫਿਰ ਕੋਲੇ ਬੰਦਾ ਹੈ ਨਾ ਖੜ੍ਹ ਕੇ ਕਰਵਾ ਦਿੰਦਾ ਵੀ ਇੰਨਾ ਪਾਣੀ ਪਾ ਲੈ, ਇੰਨਾ ਲੂਣ ਮਿਰਚ ਪਾ ਲਾ। ਅਤੇ ਕਈ ਵਾਰ ਹੁਣ ਇਕੱਲੇ ਜਵਾਕਾਂ ਨੂੰ ਵੀ ਛੱਡਣਾ ਪੈਂਦਾ ਕਿਤੇ ਨਾ ਕਿਤੇ ਹੈ ਨਾ, ਫਿਰ ਜਵਾਕ ਬਣਾ ਕੇ ਤਾਂ ਖਾ ਲੈਂਦਾ ਆਪਦਾ, ਅਤੇ ਵੀ ਕਿਸੇ ਦੇ ਹੱਥਾਂ ਵੀ ਨਹੀਂ ਝੱਕਣ ਨਾਲੋਂ।
ਅਤੇ ਰੋਟੀ ਵਗੈਰਾ ਤਾਂ ਬਣਾ ਲੈਂਦੀ ਹੈ, ਚੱਲ ਆਟਾ ਗੁੰਨ ਕੇ, ਅਤੇ ਖਿਚੜੀ ਚੌਲ ਵੀ ਇਹ ਵੀ ਬਣਾ ਲੈਂਦੀ ਹੈ। ਅਤੇ ਮੈਂ ਕਿਹਾ ਵੀ ਐਂ ਸਿੱਖਿਆ ਕਰ ਤੂੰ, ਹੈ ਨਾ। ਬਸ ਫਿਰ ਮੈਂ ਇੱਥੇ ਆ ਗਈ, ਇਹ ਪਾਣੀ ਡੁੱਲਿਆ ਪਿਆ ਸੀ, ਫਿਰ ਮੈਂ ਇਹਨੂੰ ਕਿਹਾ ਇੱਥੇ ਪੋਚਾ ਵਗੈਰਾ ਲਾ ਦੇ। ਅਤੇ ਫਿਰ ਮੈਂ ਇੱਥੇ ਤੜਕਾ ਬਸ ਭੁੰਨ ਲਿਆ ਸੀ ਅਤੇ ਇਹਦੇ ਵਿੱਚ ਫਿਰ ਮੈਂ ਹੈ ਨਾ ਸਾਰਾ ਮਸਾਲਾ ਵਗੈਰਾ ਕੱਟ ਲੂੰਗੀ ਕੈਂਚੀ ਨਾਲ, ਅਤੇ ਕੱਟ ਕੇ ਬਸ ਫਿਰ ਆਪਾਂ ਮੈਗੀ ਪਾ ਦਾਂਗੇ ਇਹਦੇ ਵਿੱਚ, ਹੈ ਨਾ। ਜਦੋਂ ਮਸਾਲਾ ਆਪਣਾ ਭੁੱਜ ਗਿਆ, ਗੰਢੇ ਪਿਆਜ਼, ਗੰਢੇ ਅਤੇ ਆਲੂ ਭੁੱਜ ਗਏ, ਅਤੇ ਬਸ ਫਿਰ ਇਹਦੇ ਵਿੱਚ ਮੈਗੀ ਪਾ ਦਾਂਗੇ, ਮਸਾਲਾ ਪਾ ਦਾਂਗੇ ਅਤੇ ਫਿਰ ਲੂਣ ਮਿਰਚ ਥੋੜ੍ਹਾ ਥੋੜ੍ਹਾ ਪਾ ਦਾਂਗੇ, ਹਲਦੀ ਅਤੇ ਲੂਣ ਅਤੇ ਮਿਰਚ, ਅਤੇ ਬਸ ਇਹ ਤਿੰਨੋਂ ਚੀਜ਼ਾਂ ਪਾ ਕੇ ਅਤੇ ਮਿਕਸ ਕਰਕੇ ਅਤੇ 2 ਗਲਾਸ ਪਾਣੀ ਦੇ ਪਾ ਲਾਂਗੇ। ਅਤੇ ਕਈ ਤਾਂ ਐਂ ਬਣਾਉਂਦੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਤਰੀਕਾ, ਕਈ ਐਂ ਬਣਾਉਂਦੇ ਆ ਵੀ ਇਕੱਲੀ ਮੈਗੀ ਉਬਾਲ ਲੈਂਦੇ ਆ ਅਤੇ ਫਿਰ ਤੜਕਾ ਅੱਡ ਲਾਉਂਦੇ ਆ, ਹੈ ਨਾ। ਮੈਂ ਤਾਂ ਬਸ ਐਂ ਵਿੱਚ ਹੀ ਪਾ ਦਿੰਦੀ ਹਾਂ ਪਾਣੀ 2 ਗਲਾਸ, ਬਸ ਆਪ ਹੀ ਮਿਕਸ ਹੋ ਕੇ ਉਹ ਹੈ ਨਾ ਪਾਣੀ ਸੁੱਕ ਜਾਂਦਾ ਅਤੇ ਮੈਗੀ ਤਿਆਰ ਹੋ ਜਾਂਦੀ ਬਣ ਕੇ। ਅਤੇ ਕਿੱਥੇ ਦੋ ਦੋ ਭਾਂਡੇ ਲਬੇੜਨੇ ਪੈਂਦੇ ਨਾਲ ਤਾਂ, ਅਤੇ ਕਿੱਥੇ ਇੱਕ ਭਾਂਡੇ 'ਚ ਹੀ ਸਰ ਜਾਂਦਾ। ਤਾਂ ਕਰਕੇ ਬਸ ਫਿਰ ਮੈਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੂੰਗੀ ਇਹਨਾਂ ਨੂੰ, ਮੈਗੀ ਵਾਲੇ ਟੁਕੜਿਆਂ ਨੂੰ, ਵੱਡਿਆਂ ਨੂੰ। ਇਹਨਾਂ ਨੂੰ ਛੋਟੇ ਟੁਕੜਿਆਂ 'ਚ ਕੱਟ ਕੇ ਅਤੇ ਬਸ ਫਿਰ ਮੈਂ ਇਹਦੇ ਵਿੱਚ ਪਾ ਦੂੰਗੀ ਕੜਾਹੀ ਦੇ ਵਿੱਚ ਸਾਰੀ ਮੈਗੀ। ਅਤੇ ਬਸ ਇੱਥੇ ਸੁਨੇਹਾ ਨਾਲ ਵੀ ਗੱਲਾਂ ਕਰੀ ਜਾਂਦੀ ਸੀ, ਕਹਿੰਦੀ ਰਿਸ਼ੂ ਆ ਗਿਆ। ਮੈਂ ਕਿਹਾ ਚੱਲ ਕੋਈ ਨਾ, ਵੀ ਬਣ ਜਾਊਗੀ, 5 ਮਿੰਟਾਂ 'ਚ ਤਿਆਰ ਹੋ ਜਾਊਗੀ। ਅਤੇ ਬਸ ਹੈ ਨਾ ਫਿਰ ਸਾਰਾ ਆਪਣਾ ਰੋਟੀ ਮੇਰੀ ਤਿਆਰ ਸੀ, ਮੈਂ ਰੋਟੀ ਬਣਾ ਲਈ ਸੀ। ਪਹਿਲਾਂ ਮੈਂ ਸਵੇਰੇ ਹੀ ਬਣਾਉਣ ਲੱਗੀ ਸੀ, ਫਿਰ ਮੈਂ ਕਿਹਾ ਠੰਡੀਆਂ ਜਿਹੀਆਂ ਹੋ ਜਾਂਦੀਆਂ ਰੋਟੀਆਂ, ਮੈਂ ਕਿਹਾ ਰਹਿਣ ਹੀ ਦੇ, ਦੁਪਹਿਰੇ ਬਣਾ ਲਾਂਗੇ। ਅਤੇ ਬਸ ਫਿਰ ਮੈਂ ਇੱਥੇ ਨਾ ਲੱਗ ਗਈ ਸੀ ਆਹ ਮੈਗੀ ਮਸਾਲੇ ਕੱਟਣ, ਅਤੇ ਬਸ ਪਾ ਦੂੰਗੀ ਹੁਣ ਸਾਰਾ ਕੁਛ ਪਾ ਕੇ ਆਪਣੇ ਰੈਡੀ ਹੋ ਜੂਗੀ ਮੈਗੀ। ਅਤੇ ਰਿਸ਼ੂ ਦਾ ਐਂਡ ਵਾਲਾ ਐਗਜ਼ਾਮ ਸੀ ਅੱਜ, ਹੁਣ ਬਸ ਰੈਗੂਲਰ ਸਕੂਲ ਲੱਗਿਆ ਕਰੂਗਾ। ਵੀ ਲੱਗਦਾ ਤਾਂ ਅੱਗੇ ਵੀ ਸੀ ਅਤੇ ਪਰ ਛੁੱਟੀ ਜਲਦੀ ਹੋ ਜਾਂਦੀ, 12:30 ਹੋ ਜਾਂਦੀ ਸੀ, 1 ਵਜੇ ਘਰੇ ਆ ਜਾਂਦੇ ਸੀ। ਹੁਣ 2 ਵਜੇ ਛੁੱਟੀ ਹੋਇਆ ਕਰੂ, 2:30 ਵਜੇ ਘਰੇ ਆਇਆ ਕਰੂਗਾ। ਅਤੇ ਬਸ ਹੁਣ ਪੇਰੈਂਟਸ ਮੀਟਿੰਗ ਆ ਜੂਗੀ ਇਹਨਾਂ ਦੀ, ਪਤਾ ਨਹੀਂ ਕਿਹੜੇ ਦਿਨ ਰੱਖਣਗੇ ਹੈ ਨਾ ਟੀਚਰ, ਅਤੇ ਫਿਰ ਉੱਥੇ ਵੀ ਜਾਣਾ ਪਊਗਾ। ਅਤੇ ਬਸ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਜਾ ਵੜਾਂਗੇ ਵੀ, ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਦਵਾਈ ਵਗੈਰਾ ਲੈ ਆਵਾਂ। ਅਤੇ ਦਵਾਈ ਮੈਂ ਕਿਹਾ ਚੱਲ ਲੈ ਕੇ ਫਿਰ ਦੇਖਦੇ ਹਾਂ ਵੀ ਕੀ ਕਹਿੰਦੇ ਆ ਉਹ, ਜਿੱਥੋਂ ਦਵਾਈ ਸ਼ੁਰੂ ਆਪਾਂ 3 ਮਹੀਨੇ ਖਾਧੀ ਸੀ, ਵੀ ਉਹ ਸਕੈਨ ਦੇਖ ਕੇ ਕੀ ਕਹਿਣਗੇ ਕੀ ਨਹੀਂ, ਹੈ ਨਾ। ਅਤੇ ਕਈ ਤਾਂ ਮੈਨੂੰ ਕਹੀ ਜਾਂਦੇ ਵੀ ਆਪਰੇਸ਼ਨ ਕਰਾ ਕੇ ਪਰਾਂ ਕਰ, ਐਂ ਕਰ। ਮੈਂ ਕਿਹਾ ਨਹੀਂ, ਵੀ ਮੈਂ ਤਾਂ ਕਰਾਉਣਾ ਨਹੀਂ ਹਜੇ, ਮੈਂ ਵੀ ਮੈਨੂੰ ਰੱਬ 'ਤੇ ਯਕੀਨ ਆ, ਵੀ ਆਪਾਂ ਮਹਾਂਦੇਵ ਦੇ ਜਾਂਦੇ, ਜਲ ਪੀਂਦੇ ਮਹਾਂਦੇਵ ਦਾ, ਅਤੇ ਆਪੇ ਠੀਕ ਕਰੂਗਾ, ਹੈ ਨਾ। ਇੰਨੇ ਜਣਿਆਂ ਦਾ ਦੁੱਖ ਸੁਣਦਾ ਅਤੇ ਆਪਣਾ ਕਿਉਂ ਨਾ ਸੁਣੂਗਾ। ਅਤੇ ਬਸ ਇੱਥੇ ਮੈਗੀ ਬਣ ਕੇ ਰੈਡੀ ਹੋ ਗਈ, ਆ ਜਾਓ ਜੀ ਤੁਸੀਂ ਵੀ ਖਾ ਲਓ। ਅਤੇ ਇੱਥੇ ਕਰਦੇ ਵੀਡੀਓ the and. ਅੱਜ ਦਾ ਤੁਹਾਨੂੰ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ ਜੀ। ਧੰਨਵਾਦ ਜੀ।